ਨਾ ਮੈਨੂੰ ਇਹਨਾਂ ਸਹੁਰਿਆਂ ਦੀ ਇੱਕ ਗੱਲ ਸਮਝ ਨਹੀਂ ਆਉਂਦੀ। ਨਾ ਤੁਸੀਂ ਕਹਿੰਦੇ ਆ ਕਿ ਆਹ ਮੁਸੀਬਤ ਕਿੱਥੋਂ ਸਾਡੇ ਗਲੇ ਪੈ ਗਈ। ਨਾ ਮੁਸੀਬਤ ਤੁਹਾਡੇ ਗਲ ਚੱਲ ਕੇ ਆਈ ਸੀ? ਮੁਸੀਬਤ ਨੂੰ ਤੁਸੀਂ ਆਪ ਵਿਆਹੁਣ ਲੱਗੇ ਸੀ, ਉਹ ਵੀ 300 ਬੰਦਾ ਨਾਲ ਲੈ ਕੇ। ਉਦੋਂ ਤਾਂ ਸਾਰਾ ਟੱਬਰ ਬੈਂਡ ਵਾਜਿਆਂ ਦਾ ਗਿਆ, ਨਾਗਨ ਡਾਂਸ ਕਰਦਾ, ਕਿਤੇ ਝੂਮ ਝੂਮ ਪੈਲਾਂ ਪਾਉਂਦਾ ਸੀ। ਉਦੋਂ ਨਹੀਂ ਸੀ ਤੁਹਾਨੂੰ ਪਤਾ ਕਿ ਅਸੀਂ ਮੁਸੀਬਤ ਵਿਆਹੁਣ ਚੱਲੇ ਆਂ? ਹੈਂ? ਉਦੋਂ ਤਾਂ ਸਾਰਾ ਟੱਬਰ ਕਿਤੇ ਮਾਰ ਕਿਤੇ ਨੋਟ ਵਰਾਉਂਦਾ ਸੀ, ਕਿਤੇ ਵੱਡਾ ਭਰਾ, ਕਿਤੇ ਛੋਟਾ ਭਰਾ, ਸਟੇਜਾਂ ਤੇ ਚੜ੍ਹ ਚੜ੍ਹ ਤੁਸੀਂ ਨੋਟਾਂ ਦੀਆਂ ਥੱਦੀਆਂ ਖਤਮ ਕਰ ਦਿੱਤੀਆਂ ਕਿ ਜਿੱਦਾਂ ਤੁਸੀਂ ਅੰਬਾਨੀ ਦੀ ਫੈਮਿਲੀ ਨੂੰ ਬਿਲੋਂਗ ਕਰਦੇ ਹੋ। ਉਦੋਂ ਤੇ ਮਾਂ ਵੀ ਕਹਿੰਦੀ, "ਨੀ ਮੇਰੀ ਨੂੰਹ ਤੇ ਬਲਾ ਈ ਸੋਹਣੀ ਆ, ਨੀ ਕਿਤੇ ਰੱਬ ਨੇ ਇੰਨਾ ਹੁਸਨ ਦਿੱਤਾ, ਕਿਤੇ ਬਲੋ, ਕਿਤੇ ਗੋਰੀ ਚਿੱਟੀ, ਕਿਤੇ ਬਿੱਲੀਆਂ ਅੱਖਾਂ ਇਹਦੀਆਂ।" ਹੈਂ? ਉਦੋਂ ਤੁਹਾਨੂੰ ਨਹੀਂ ਸੀ ਪਤਾ ਕਿ ਇਹ ਬਿੱਲੀਆਂ ਅੱਖਾਂ ਵਾਲੀ ਕੱਲ੍ਹ ਨੂੰ ਮੁਸੀਬਤ ਬਣ ਜਾਣੀ ਹੈ? ਅੱਜ ਤੁਹਾਨੂੰ ਸਾਰੇ ਟੱਬਰ ਨੂੰ ਇਹ ਮੁਸੀਬਤ ਦਿਖਣ ਲੱਗ ਪਈ ਹੈ। ਗੱਲਾਂ ਮਾਰਦੇ ਤੁਸੀਂ। ਇਹ ਮੁਸੀਬਤ ਆਪ ਨਹੀਂ ਸੀ ਆਈ, ਤੁਸੀਂ ਗਏ ਸੀ ਸਾਰਾ ਟੱਬਰ ਨੂੰ ਲੈ ਕੇ ਝੂਮਦੇ ਝਮਾਉਂਦੇ। ਉੱਥੇ ਮਾਰ ਕੇ ਤੇ ਤੁਹਾਡੀਆਂ ਕੁੜੀਆਂ ਨੇ ਉੱਥੇ ਪੈਲਸ ਦੇ ਫਰਸ਼ ਸਾਫ਼ ਕਰ ਦਿੱਤੇ ਲਹਿੰਗਿਆਂ ਦੇ ਨਾਲ। ਉਦੋਂ ਨਹੀਂ ਸੀ ਤੁਹਾਨੂੰ ਪਤਾ? ਗੱਲਾਂ ਕਰਦੇ ਤੁਸੀਂ। ਮੁਸੀਬਤ ਨੂੰ ਆਪ ਲੈ ਕੇ ਆਏ ਹੋ ਤੁਸੀਂ, ਅੱਜ ਜਿਹਨੂੰ ਤੁਸੀਂ ਮੁਸੀਬਤ ਦੱਸਣ ਡਏ ਹੋ।